ਆਪਣੀ ਜਿੱਦ ਪੁਗਾਉਣਾ, ਮੇਰੀ ਤਾਂ ਸੁਣਦਾ ਹੀ ਨਹੀਂ। ਜਿਹੜੇ ਰਾਹ ਮੈਂ ਤੋਰਾਂ, ਉਹ ਤੇ ਤੁਰਦਾ ਹੀ ਨਹੀਂ। ਆਪਣੀ ਜਿੱਦ ਪੁਗਾਉਣਾ, ਮੇਰੀ ਤਾਂ ਸੁਣਦਾ ਹੀ ਨਹੀਂ। ਜਿਹੜੇ ਰਾਹ ਮੈਂ ਤੋਰਾਂ, ਉਹ ਤੇ ਤੁਰਦਾ ਹੀ ਨਹੀਂ। ਮੈਂ ਤੈਨੂੰ ਸਮਝਾਵਾਂ, ਮੈਂ ਤੈਨੂੰ ਗਲ ਲਾਵਾਂ, ਤੂੰ ਬੱਚਿਆਂ ਵਰਗਾ ਏਂ, ਕੀ ਹਾਲ ਸੁਣਾਵਾਂ। ਮੈਂ ਜਿੰਨਾ ਤੈਨੂੰ ਮਨਾ ਲਿਆ, ਨਾ ਕਿਸੇ ਮਨਾਉਣਾ ਸੀ, ਨਾ ਤੈਨੂੰ ਚੇਤੇ ਕਰਨਾ ਸੀ, ਦਿਲੋਂ ਕੱਢ ਜਾਣਾ ਸੀ। ਜੇ ਮੇਰੀ ਜਗਾ ਹੋਰ ਹੁੰਦੀ, ਨਾ ਐਨਾ ਚਾਹੁਣਾ ਸੀ। ਤੈਨੂੰ ਬੇਪਰਵਾਹ ਹੋ ਕੇ ਛੱਡ ਜਾਣਾ ਸੀ, ਜੇ ਮੇਰੀ ਜਗਾ ਹੋਰ ਹੁੰਦੀ। ਹਾਂ। ਝਿੜਕਾਂ ਮਾਰੇ ਗੱਲ ਗੱਲ ਤੇ, ਨਾਲੇ ਸ਼ੱਕ ਕਰਦਾ, ਤੇਰੇ ਇੱਕੋ ਦਬਕੇ ਤੇ ਮੇਰਾ ਦਿਲ ਡਰਦਾ। ਮੈਂ ਜਿੰਨਾ ਤੈਨੂੰ ਪਿਆਰ ਕੀਤਾ, ਨਾ ਕਿਸੇ ਕਰਨਾ ਸੀ। ਤੈਨੂੰ ਕਦੋਂ ਦਾ ਦਿਲੋਂ ਕਰ ਅੱਡ ਜਾਣਾ ਸੀ, ਜੇ ਮੇਰੀ ਜਗਾ ਹੋਰ ਹੁੰਦੀ, ਨਾ ਐਨਾ ਚਾਹੁਣਾ ਸੀ। ਤੈਨੂੰ ਬੇਪਰਵਾਹ ਹੋ ਕੇ ਛੱਡ ਜਾਣਾ ਸੀ, ਜੇ ਮੇਰੀ ਜਗਾ ਹੋਰ ਹੁੰਦੀ। ਹਾਂ।